ਪਰਦੇਸੀ ਹੋ ਕੇ ਯਾਦ ਨਿਮਾਣੀ ਆਵੇ ਪਿੰਡ ਦੀਆਂ ਗਲੀਆਂ ਦੀ, ਚੇਤੇ ਆਉਂਦੀ ਸਬਜ਼ੀ ਖਾਧੀ ਤੋੜ ਗਵਾਰੇ ਫਲੀਆਂ ਦੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਮੈਂ ਜਸਵਿੰਦਰ ਸਿੰਘ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਰਚਨਾ ਸ਼ਾਮਲ ਕਰਾਂਗੇ ਰਜਿੰਦਰ ਸਰਾਵਾਂ ਜੀ ਦੀ। ਸੋ ਰਜਿੰਦਰ ਸਰਾਵਾਂ ਜੀ ਨੇ ਇਸ ਰਚਨਾ ਦੇ ਵਿੱਚ ਸਾਡੇ ਬਾਹਰ ਬੈਠੇ, ਬਾਹਰਲੇ ਮੁਲਕ ਦੇ ਵਿੱਚ ਬੈਠੇ ਪੰਜਾਬੀਆਂ ਦੀ ਗੱਲ ਕੀਤੀ ਹੈ। ਉਹਨਾਂ ਪੰਜਾਬੀਆਂ ਦੇ ਜੋ ਆਪਣੇ ਵਤਨ ਨੂੰ ਛੱਡ ਕੇ ਬਾਹਰ ਕਿਸੇ ਵੀ ਕਾਰਨ ਕਰਕੇ ਗਏ ਨੇ ਤੇ ਭਾਵੇਂ ਆਪਣੇ punjab ਤੋਂ, ਆਪਣੀ ਮਿੱਟੀ ਤੋਂ ਕਿੰਨਾ ਵੀ ਦੂਰ ਹੋ ਗਏ, ਪਰ ਫਿਰ ਵੀ ਉਸ ਮਿੱਟੀ ਨੂੰ ਯਾਦ ਕਿਸ ਤਰ੍ਹਾਂ ਕਰਦੇ ਨੇ, ਉਸ ਮਿੱਟੀ ਦੀ ਕਿਸ ਕਦਰ ਉਹ ਤਾਰੀਫ ਕਰਦੇ ਨੇ, ਕਿਵੇਂ ਉਹ ਬਚਪਨ ਦੇ ਗੁਜ਼ਾਰੇ ਹੋਏ ਸੁਹਾਵਣੇ ਪਲ ਚੇਤੇ ਕਰਦੇ ਨੇ। ਆਓ ਆਪਾਂ ਸਾਰੇ ਦੇਖਦੇ ਹਾਂ। ਕਹਿੰਦੇ, ਪਰਦੇਸੀ ਹੋ ਕੇ ਯਾਦ ਨਿਮਾਣੀ ਆਵੇ ਪਿੰਡ ਦੀਆਂ ਗਲੀਆਂ ਦੀ, ਚੇਤੇ ਆਉਂਦੀ ਸਬਜ਼ੀ ਖਾਧੀ ਤੋੜ ਗਵਾਰੇ ਫਲੀਆਂ ਦੀ, ਬੋਹੜਾਂ ਹੇਠਾਂ ਮੰਜੇ ਡਾਹੇ ਚੇਤੇ ਕਰੀਏ ਛਾਵਾਂ ਨੂੰ, ਵਾਰ-ਵਾਰ ਮੈਂ ਮੱਥਾ ਟੇਕਾਂ ਪਿੰਡ ਵੱਲ ਜਾਂਦੇ ਰਾਹਾਂ ਨੂੰ। ਸ਼ਾਮ ਢਲੀ ਤੋਂ ਮੱਝਾਂ ਗਾਵਾਂ ਛੱਪੜ ਤੇ ਲੈ ਜਾਂਦੇ ਸੀ, ਸ਼ਾਮ ਢਲੀ ਤੋਂ ਮੱਝਾਂ ਗਾਵਾਂ ਛੱਪੜ ਤੇ ਲੈ ਜਾਂਦੇ ਸੀ, ਕਈ ਵਾਰੀ ਤਾਂ ਸਣੇ ਲੀੜਿਆਂ ਦੇ ਵਿੱਚ ਗੋਤੇ ਲਾਉਂਦੇ ਸੀ। ਕਿੰਨਾ ਚਿਰ ਹੁਣ ਹੋਰ ਦਬਾਵਾਂ ਦਿਲ ਵਿੱਚ ਉੱਠਦੇ ਚਾਵਾਂ ਨੂੰ, ਵਾਰ-ਵਾਰ ਮੈਂ ਮੱਥਾ ਟੇਕਾਂ ਪਿੰਡ ਵੱਲ ਜਾਂਦੇ ਰਾਹਾਂ ਨੂੰ। ਸੋ ਅੱਗੇ ਲਿਖਦੇ ਨੇ, ਕਹਿੰਦੇ ਮਾਂ ਦੇ ਕਹਿਣ ਤੇ ਪੀਹਣ ਦਾ ਗੱਟਾ ਚੱਕੀ ਤੇ ਲੈ ਜਾਂਦੇ ਸੀ, ਮਾਂ ਦੇ ਕਹਿਣ ਤੇ ਪੀਹਣ ਦਾ ਗੱਟਾ ਚੱਕੀ ਤੇ ਲੈ ਜਾਂਦੇ ਸੀ, ਸਾਈਕਲ ਦੇ ਵਿੱਚ ਟੰਗ ਕੇ ਬੋਰੀ ਭੱਜੇ ਭੱਜੇ ਜਾਂਦੇ ਸੀ। ਅੱਜ ਵੀ ਚੇਤੇ ਕਰਕੇ ਰੋਈਏ ਇਕੱਲੇ ਬਹਿ ਕੇ ਮਾਵਾਂ ਨੂੰ, ਵਾਰ-ਵਾਰ ਮੈਂ ਮੱਥਾ ਟੇਕਾਂ ਪਿੰਡ ਵੱਲ ਜਾਂਦੇ ਰਾਹਾਂ ਨੂੰ। ਕਹਿੰਦੇ ਸੱਤ ਸਮੁੰਦਰੋਂ ਪਾਰ ਬੈਠ ਕੇ ਘਰ ਨੂੰ ਚੇਤੇ ਕਰਦੇ ਆਂ, ਸੱਤ ਸਮੁੰਦਰੋਂ ਪਾਰ ਬੈਠ ਕੇ ਘਰ ਨੂੰ ਚੇਤੇ ਕਰਦੇ ਆਂ, ਛੁੱਟੀ ਵਾਲੇ ਦਿਨ ਸਭ ਮਿਲ ਕੇ ਠੰਡੇ ਹੋ ਕੇ ਭਰਦੇ ਆਂ। ਆਵੇ ਸੁੱਖ ਸੁਨੇਹਾ ਪਿੰਡ ਤੋਂ ਚੂਰੀ ਪਾਵਾਂ ਕਾਵਾਂ ਨੂੰ, ਵਾਰ-ਵਾਰ ਮੈਂ ਮੱਥਾ ਟੇਕਾਂ ਪਿੰਡ ਵੱਲ ਜਾਂਦੇ ਰਾਹਾਂ ਨੂੰ। ਸੋ ਅਖੀਰਲੇ ਪੈਰੇ 'ਚ ਲਿਖਦੇ ਨੇ, ਕਹਿੰਦੇ ਜਿਨ੍ਹਾਂ ਦੇ ਨਾਲ ਰਲ ਕੇ ਖੇਡੇ ਯਾਰ ਪੁਰਾਣੇ ਭੁੱਲਦੇ ਨਾ, ਜਿਨ੍ਹਾਂ ਦੇ ਨਾਲ ਰਲ ਕੇ ਖੇਡੇ ਯਾਰ ਪੁਰਾਣੇ ਭੁੱਲਦੇ ਨਾ, ਸਾਡੀ ਨਾ ਮਜਬੂਰੀ ਹੁੰਦੀ ਗੈਰ ਮੁਲਕ ਵਿੱਚ ਰੁਲਦੇ ਨਾ। ਮਨ ਕਰਦਾ ਉੱਡ ਗਲ ਨਾਲ ਲਾਈਏ ਜਿੰਦਰ ਜਿਹੇ ਭਰਾਵਾਂ ਨੂੰ, ਵਾਰ-ਵਾਰ ਮੈਂ ਮੱਥਾ ਟੇਕਾਂ ਪਿੰਡ ਵੱਲ ਜਾਂਦੇ ਰਾਹਾਂ ਨੂੰ, ਵਾਰ-ਵਾਰ ਮੈਂ ਮੱਥਾ ਟੇਕਾਂ ਪਿੰਡ ਵੱਲ ਜਾਂਦੇ ਰਾਹਾਂ ਨੂੰ। ਜੀ ਹਾਂ ਦੋਸਤੋ, ਭਾਵੇਂ ਅਸੀਂ ਕਿੰਨੀ ਵੀ ਦੂਰ ਚਲੇ ਜਾਈਏ, ਕਿਤੇ ਵੀ ਚਲੇ ਜਾਈਏ, ਫਿਰ ਵੀ ਆਪਣੀ ਵਤਨ ਦੀ ਮਿੱਟੀ ਦਾ ਮੋਹ ਜ਼ਰੂਰ ਆਉਂਦਾ ਹੈ। ਆਪਣੇ ਉਹਨਾਂ ਪਿੰਡਾਂ ਦਾ, ਆਪਣੇ ਉਸ punjab ਦਾ ਮੋਹ ਜ਼ਰੂਰ ਆਉਂਦਾ ਹੈ ਜਿੱਥੇ ਬੈਠ ਕੇ ਅਸੀਂ ਆਪਣਾ ਬਚਪਨ ਬਿਤਾਇਆ ਹੁੰਦਾ, ਜਿੱਥੇ ਬੈਠ ਕੇ ਅਸੀਂ ਇਹ ਸਾਰੇ ਕੰਮ ਕੀਤੇ ਹੁੰਦੇ ਨੇ। ਸੋ ਬਹੁਤ ਬਹੁਤ ਧੰਨਵਾਦ ਜੀ ਰਜਿੰਦਰ ਸਰਾਵਾਂ ਦਾ, ਜਿਨ੍ਹਾਂ ਨੇ ਸਾਨੂੰ ਇਹ ਰਚਨਾ ਲਿਖ ਕੇ ਭੇਜੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਚੰਗੀ ਲੱਗੀ ਹੋਏਗੀ। ਬਾਕੀ ਕਿਸੇ ਵੀ ਤਰ੍ਹਾਂ ਦੇ ਗੀਤ ਸੰਗੀਤ ਦੇ ਕੰਮ ਲਈ ਤੁਸੀਂ ਸਾਡੇ ਰਿਕਾਰਡਿੰਗ ਸਟੂਡੀਓ ਦੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜਲਦੀ ਮਿਲਦੇ ਹਾਂ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।